ਸਤਿ ਸ਼੍ਰੀ ਅਕਾਲ ਜੀ ਪ੍ਰੋਗਰਾਮ ਬੋਲਦਾ ਪੰਜਾਬ 'ਚ ਤੁਹਾਡਾ ਸਵਾਗਤ ਹੈ ਮੈਂ ਗੁਰਮੁਖ ਸਿੰਘ ਰੂਪਾਨਾ ਅੱਜ ਪ੍ਰੋਗਰਾਮ ਬੋਲਦਾ ਪੰਜਾਬ 'ਚ ਗੱਲ ਕਰਾਂਗੇ ਕਿ ਅੱਜ ਤਰਨ ਤਰਨ ਜਮਨੀ ਚੋਣ ਦੇ ਨਤੀਜੇ ਆਏ ਵੈਸੇ ਤਾਂ ਪੂਰੇ ਦੇਸ਼ ਦੇ ਵਿੱਚ ਬਿਹਾਰ ਸਮੇਤ ਬਿਹਾਰ ਦੇ ਵਿੱਚ ਜਨਰਲ ਵਿਧਾਨ ਸਭਾ ਚੋਣਾਂ ਹੋਈਆਂ ਤੇ ਹੋਰ ਕਈ ਸੂਬਿਆਂ ਦੇ ਵਿੱਚ ਜਮਨੀ ਚੋਣਾਂ ਹੋਈਆਂ ਪਰ ਅੱਜ ਅਸੀਂ ਗੱਲ ਸਿਰਫ ਪੰਜਾਬ ਦੀ ਕਰਾਂਗੇ ਪੰਜਾਬ ਦੀ ਤਰਨ ਤਰਨ ਚੋਣ ਦੇ ਨਤੀਜੇ ਆਏ ਸਤਾਤਰ ਆਮ ਆਦਮੀ ਪਾਰਟੀ ਨੇ ਲਗਭਗ 10000 ਦੇ ਕਰੀਬ ਮਾਰਜਨ ਦੇ ਨਾਲ ਇਹ ਜਿਮਨੀ ਚੋਣ ਜਿੱਤ ਲਈ ਹੈ ਪਰ ਗੱਲ ਇੱਥੇ ਇਹ ਹੈ ਕਿ ਚੋਣ ਜਿੱਤੀ ਤੇ ਚੋਣ ਜਿੱਤਣ ਵਾਲੇ ਉਮੀਦਵਾਰ ਹਰਮਿਤ ਸਿੰਘ ਸੰਧੂ ਜੋ ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਐਮਐਲਏ ਬਣ ਚੁੱਕੇ ਨੇ ਵਿਧਾਨ ਸਭਾ ਦੀਆਂ ਪੌੜੀਆਂ ਚੜ ਚੁੱਕੇ ਆ ਤਾਂ ਉਹ ਵੀ ਸਾਬਕਾ ਅਕਾਲੀ ਨੇ ਦੂਜੇ ਪਾਸੇ 2 ਨੰਬਰ ਤੇ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਉਹ ਵੀ ਅਕਾਲੀ ਦਲ ਤੇ ਤੀਜੇ ਨੰਬਰ ਤੇ ਆਉਣ ਵਾਲੇ ਮਨਦੀਪ ਸਿੰਘ ਉਹ ਵੀ ਅਕਾਲੀ ਸੋ ਕੀ ਇਸ ਸਾਰੇ ਇਲਾਕੇ ਦੇ ਵਿੱਚ ਅਕਾਲੀ ਉਮੀਦਵਾਰ ਸੋ ਇਹ ਕਹਿਣ ਨੂੰ ਤਾਂ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ ਪਰ ਇਸ ਦੀ ਖੁੰਡ ਚਰਚਾ ਵੀ ਹੈ ਕਿ ਅੱਜ ਜਿਹੜੇ 1 ਨੰਬਰ ਤੇ ਆਏ ਉਹ ਵੀ ਅਕਾਲੀ ਰਹੇ ਜਿਹੜੇ 2 ਨੰਬਰ ਤੇ ਆਏ ਉਹ ਵੀ ਅਕਾਲੀ ਜਿਹੜੇ 3 ਨੰਬਰ ਤੇ ਆਏ ਉਹ ਵੀ ਅਕਾਲੀ ਸੋ ਸੱਤਾਧਿਰ ਨੇ ਸੀਟ ਜਿੱਤੀ ਐਮਐਲਏ ਬਣ ਕੇ ਹਰਮੀਤ ਸਿੰਘ ਸੰਧੂ ਤੇ ਉਹਨਾਂ ਨੇ ਅੱਜ ਵਿਧਾਨ ਸਭਾ ਦੀਆਂ ਪੌੜੀਆਂ ਚੜਨ ਦੇ ਲਈ ਆਪਣਾ ਸਰਟੀਫਿਕੇਟ ਪ੍ਰਾਪਤ ਕੀਤਾ ਪੰਜਾਬ ਦੇ ਵਿੱਚ ਹੁਣ ਤੱਕ ਜਿੰਨੇ ਜਿਮਨੀ ਚੋਣਾਂ ਹੋਈਆਂ ਸਿਰਫ ਇੱਕ ਬਰਨਾਲਾ ਤੇ ਉਸ ਤੋਂ ਪਹਿਲਾਂ ਜਦੋਂ 2022 ਦੇ ਵਿੱਚ ਸਰਕਾਰ ਆਈ ਤੁਰੰਤ ਇੱਕ ਚੋਣ ਹੋਈ ਜਿਹੜੀ ਲੋਕ ਸਭਾ ਸੰਗਰੂਰ ਦੀ ਤਾਂ ਉਹ ਸਿਮਰਤ ਸਿੰਘ ਮਾਨ ਨੇ ਜਿੱਤੀ ਇਸੇ ਤਰ੍ਹਾਂ ਹੋਰ ਜਿੰਨੀਆਂ ਚੋਣਾਂ ਹੋਈਆਂ ਜਿਹੜੀ ਬਰਨਾਲਾ ਕਾਂਗਰਸ ਨੇ ਜਿੱਤੀ ਤੇ ਲੋਕ ਸਭਾ ਦੀ ਸੰਗਰੂਰ ਦੀ ਚੋਣ ਜਿਹੜੀ ਉਹ ਸਿਮਰਤ ਜੀ ਸੇਮਾਨ ਸ਼੍ਰੋਮਣੀ ਅਕਾਲੀ ਦਲ ਅੰਮਰਸਰ ਨੇ ਜਿੱਤੀ ਸੀ ਉਸ ਤੋਂ ਬਾਅਦ ਜਿੰਨੀਆਂ ਵੀ ਜਿਮਨੀ ਚੋਣਾਂ ਹੋਈਆਂ ਸਾਰੀਆਂ ਸੱਤਾ ਧਿਰ ਦੇ ਖਾਤੇ 'ਚ ਗਈਆਂ ਤੇ ਅੱਜ ਫੇਰ ਜਿਹੜੀ ਇਹ ਜਿਮਨੀ ਚੋਣ ਹੋਈਏ 77 ਦੇ ਖਾਤੇ ਵਿੱਚ ਗਈ ਜਿਮਨੀ ਚੋਣ ਜਿੱਤਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਆਗੂਆਂ ਦੇ ਵਿੱਚ ਲੀਡਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ ਆਪ ਸੁਪਰੀਮ ਅਰਵਿੰਦ ਕੇਜਰੀਵਾਲ ਨੇ ਵਧਾਈਆਂ ਦਿੱਤੀਆਂ ਲੋਕਾਂ ਦਾ ਧੰਨਵਾਦ ਕੀਤਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਧੰਨਵਾਦ ਕੀਤਾ ਤੇ ਪ੍ਰੈਸ ਕਾਨਫਰੰਸ ਦੌਰਾਨ ਬਕਾਇਦਾ ਜਿਹੜੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਤੇ ਕੈਬਨਟ ਮੰਤਰੀ ਉਹਨਾਂ ਨੇ ਵੀ ਆਮ ਲੋਕਾਂ ਦਾ ਧੰਨਵਾਦ ਕੀਤਾ ਤੇ ਲੋਕਾਂ ਨੂੰ ਤੇ ਹਰਮੀਤ ਸਿੰਘ ਸਦਨੂ ਨੂੰ ਵਧਾਈਆਂ ਦਿੱਤੀਆਂ ਵੱਖ-ਵੱਖ ਲੀਡਰਾਂ ਨੇ ਲੋਕਾਂ ਦਾ ਧੰਨਵਾਦ ਕੀਤਾ ਪ੍ਰੈਸ ਕਾਨਫਰੰਸ ਕੀਤੀ ਹੈ ਸੋ ਉਹਨਾਂ ਨੇ ਕੀ ਕਿਹਾ ਕੁਸਤੇ ਨਜ਼ਰ ਮਾਰਦੇ ਆਮ ਆਦਮੀ ਪਾਰਟੀ ਦੇ ਮੈਂ ਤਰਨਤਾਰਨ ਦੇ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਪਾਰਟੀ ਦੇ ਵਰਕਰਸ ਵੋਲੰਟੀਅਰਸ ਨੂੰ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਸਾਡੇ ਮੁੱਖ ਮੰਤਰੀ ਸਬਕੌਨ ਸਿੰਘ ਮਾਨ ਸਾਹਿਬ ਨੂੰ ਔਰ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਜਿਨ੍ਹਾਂ ਦੇ ਮਾਰਗਦਰਸ਼ਨ ਦੇ ਨਾਲ ਪਾਰਟੀ ਚੱਲ ਰਹੀ ਹੈ ਔਰ ਸਾਡੇ ਇੰਚਾਰजेस ਮਨੀਸ਼ ਸੋਧਿਆ ਜੀ ਉਹਨਾਂ ਨੂੰ ਸਾਰਿਆਂ ਨੂੰ ਦਿਲ ਦੀ ਗਹਿਰਾਈ ਦੇ ਵਿੱਚੋਂ ਮੁਬਾਰਕਬਾਦ ਦਿਨਾ ਕਿ ਅੱਜ ਇੱਕ ਲੈਂਡਸਲਾਈਡ ਵਿਕਟਰੀ ਹੈ ਜਿਹੜੀ ਇੱਕ ਤਰਫਾ ਜਿੱਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਸardar ਹਰਮੀਤ ਸਿੰਘ ਸੰਧੂ ਨੇ ਦਰਜ ਕੀਤੀ ਹੈ ਤਰਨਤਨ ਬਾਈ ਇਲੈਕਸ਼ਨ ਦੇ ਵਿੱਚ ਇਹ ਇਲੈਕਸ਼ਨ ਜਿਹੜੀ ਹੈ ਇਹ ਪੰਜਾਬ ਦੀ ਜਨਤਾ ਦਾ ਦੀ ਮੋਹਰ ਹੈ ਪੰਜਾਬ ਸਰਕਾਰ ਦੇ ਮਾਨਯੋਗ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚੋਂ ਸਰਕਾਰ ਚੱਲ ਰਹੀ ਹੈ ਸਾਢੇ 3 ਸਾਲਾਂ ਤੋਂ ਉਹਨਾਂ ਦੇ ਕੰਮਾਂ ਦੇ ਉੱਪਰ ਵਿਕਾਸ ਦੇ ਉੱਪਰ ਤਰਨਤਾਰ ਦੀ ਜਨਤਾ ਨੇ ਮੋਹਰ ਲਗਾਈ ਹੈ ਔਰ ਇਸ ਦੇ ਨਾਲ ਹੀ ਜੋ ਦੂਜੀਆਂ ਵਿਰੋਧੀ ਪਾਰਟੀਆਂ ਪਿਛਲੇ ਲੰਬੇ ਸਮੇਂ ਤੋਂ ਕੂੜ ਪ੍ਰਚਾਰ ਕਰ ਰਹੀਆਂ ਸੀਗੀਆਂ ਚਾਹੇ ਉਹ ਕਾਂਗਰਸ ਹੈ ਚਾਹੇ ਉਹ ਭਾਜਪਾ ਹੈ ਉਹਨਾਂ ਦੀਆਂ ਜ਼ਬਾਨਤਾਂ ਨੇ ਜਿਹੜੀਆਂ ਉਹ ਜ਼ਬਤ ਹੋਈਆਂ ਨੇ ਜਿਸ ਤੋਂ ਸਪਸ਼ਟ ਜ਼ਾਹਰ ਹੋ ਜਾਂਦਾ ਹੈ ਕਿ ਪੰਜਾਬ ਦੀ ਜਨਤਾ ਇਹਨਾਂ ਪਾਰਟੀਆਂ ਨੂੰ ਨਕਾਰ ਚੁੱਕੀ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਧਰਮਾਂ ਮਜ਼ਬਾਂ ਫਿਰਕਿਆਂ ਦੇ ਨਾਂ ਦੇ ਉੱਪਰ ਵੰਡਣ ਦੀ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ ਜਿਹੋ ਜਿਹੇ ਸ਼ਬਦਾਵਲੀ ਦਲਿਤ ਭਾਈਚਾਰੇ ਦੇ ਖਿਲਾਫ ਉਹਨਾਂ ਦੇ ਪ੍ਰਧਾਨ ਨੇ ਵਰਤੀ ਕਾਂਗਰਸ ਪਾਰਟੀ ਨੂੰ ਸਿਰੇ ਤੋਂ ਨਕਾਰ ਦਿੱਤਾ ਗਿਆ ਔਰ ਵਿਸ਼ੇਸ਼ ਤੌਰ ਤੇ ਭਾਜਪਾ ਨੇ ਜਿਹੜੀ ਕਿ ਪੰਜਾਬ ਔਰ ਪੰਜਾਬੀਅਤ ਨੂੰ ਹਮੇਸ਼ਾ ਸੱਟ ਮਾਰਨ ਦੀ ਢਾਹ ਲਾਉਣ ਦਾ ਕੰਮ ਕਰਦੀ ਰਹੀ ਹੈ ਉਹਨਾਂ ਨੂੰ ਵੀ ਭਾਜਪਾ ਨੂੰ ਬੜੇ ਕਲੈਰਿਟੀ ਦੇ ਨਾਲ ਤਰਨ-ਤਰਨ ਦੇ ਲੋਕਾਂ ਨੇ ਨਕਾਰ ਦਿੱਤਾ ਔਰ ਸਭ ਤੋਂ ਇੰਪੋਰਟੈਂਟ ਜਿਹੜੀ ਇਹ ਲੰਬੇ ਸਮੇਂ ਤੋਂ ਕਹਿੰਦੇ ਆ ਰਹੇ ਨੇ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਸਰਕਾਰ ਦੀ ਗਵਰਨੈਂਸ ਦੇ ਬਾਰੇ ਸਾਡੇ ਗਵਰਨੈਂਸ ਦੇ ਮਾਡਲ ਦੇ ਬਾਰੇ ਇੱਕ ਚੀਜ਼ ਅੱਜ ਇਹਨਾਂ ਨੂੰ ਸਪਸ਼ਟ ਹੋ ਗਈ ਕਿ ਚਾਹੇ ਪਹਿਲਾਂ ਜਲੰਧਰ ਵੈਸਟ ਦੀ ਇਲੈਕਸ਼ਨ ਸੀ ਜਿਹੜੀ ਕਿ ਇੱਕ ਦਲਿਤ ਰਿਜ਼ਰਵ ਸੀਟ ਸੀ ਬਹੁ ਗਿਣਤੀ ਉਥੇ ਦਲਿਤ ਭਾਈਚਾਰੇ ਦੀ ਵੋਟ ਸੀ ਤੇ ਚਾਹੇ ਉਸ ਤੋਂ ਬਾਅਦ ਲੁਧਿਆਣਾ ਸੰਜੀਵ अरोड़ा ਜੀ ਦੀ ਲੁਧਿਆਣਾ ਵੈਸਟ ਦੀ ਇਲੈਕਸ਼ਨ ਸੀ ਜਿਹੜੀ ਕਿ ਇੱਕ ਪਿਓਰਲੀ ਅਰਬਨ ਸੀਟ ਸੀ ਤੇ ਹੁਣ ਤਰਨਤਾਰਨ ਜਿਹੜੀ ਕਿ ਪਿਓਰਲੀ ਪੰਥਕ ਸੀਟ ਹੈ ਤਿੰਨ ਅਲੱਗ-ਅਲੱਗ ਜੋ ਲੋਕਾਂ ਦੇ ਨੁਮਾਇੰਦਗੀ ਕਰਨ ਵਾਲੀਆਂ ਸੀਟਾਂ ਅਲੱਗ-ਅਲੱਗ ਮਸਬਾਂ ਫਿਰਕਿਆਂ ਤੇ ਲਾਈਫਸਟਾਈਲਸ ਵਾਲੀਆਂ ਸੀਟਾਂ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸੋਚਦੇ ਲੋਕ ਰਹਿੰਦੇ ਨੇ ਤਿੰਨਾਂ ਸੀਟਾਂ ਦੇ ਵਿੱਚ ਟੋਟਲੀ ਡਿਫਰੈਂਟ ਇੱਕ ਦਲਿਤ ਭਾਈਚਾਰੇ ਦੀ ਦੀ ਮੈਜੋਰਿਟੀ ਵਾਲੀ ਦੂਜੀ Hindu ਅਰਬਨ ਭਾਈਚਾਰੇ ਦੀ ਮੈਜੋਰਿਟੀ ਵਾਲੀ ਤੇ ਤੀਜੀ ਪੰਥਕ ਸਿੱਖ ਭਾਈਚਾਰੇ ਦੀ ਮੈਜੋਰਿਟੀ ਵਾਲੀ ਤਿੰਨਾਂ ਸੀਟਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਇਹ ਦਰਸਾਉਂਦੀ ਹੈ ਇਹ ਕਲੀਅਰ ਕਰਦੀ ਹੈ ਕਿ ਆਮ ਆਦਮੀ ਪਾਰਟੀ ਅੱਜ ਹਰ ਮਜ਼ਹਬ ਹਰ ਧਰਮ ਹਰ ਫਿਰਕੇ ਹਰ ਵਰਗ ਦੀ ਪਸੰਦੀਦਾ ਪਾਰਟੀ ਹੈ ਜਿਹੜੀ ਪਹਿਲੀ ਪਸੰਦ ਹੈ ਜਿਹੜੀ ਉਹ ਪਿਛਲੇ 3.5 ਸਾਲਾਂ ਦੇ ਆਪ ਦੇ ਕੰਮਕਾਰ ਦੇ ذریعے ਉਹ ਬਣ ਚੁੱਕੀ ਹੈ ਔਰ ਉਸ ਤੋਂ ਵੀ ਵੱਡੀ ਗੱਲ ਕਿ ਜੋ ਪਿਆ ਦੂਜੀਆਂ ਪਾਰਟੀਆਂ ਕਹਿੰਦੀਆਂ ਸੀ ਕਿ ਇਹ ਸੈਮੀਫਾਈਨਲ ਹੋਏਗਾ 2027 ਦਾ ਮੈਂ ਅੱਜ ਉਹਨਾਂ ਦੀ ਹੀ ਗੱਲ ਨੂੰ ਦਰਉਂਦਾ ਹੋਇਆ ਉਹਨਾਂ ਦੀ ਗੱਲ ਪਹਿਲਾਂ ਮੈਂ ਇਹ ਕਹਿੰਦਾ ਸੀ ਕਿ ਜੇ ਹਰ ਇਲੈਕਸ਼ਨ ਦੇ ਵਿੱਚ ਲੋਕਾਂ ਦਾ ਆਪਣਾ ਜੋ ਹੈ ਉਹਨਾਂ ਦਾ ਫੈਸਲਾ ਹੁੰਦਾ ਹੈ ਪਰ ਅੱਜ ਉਹਨਾਂ ਦੀ ਗੱਲ ਆਪਾਂ ਜੇ ਵੱਡੀ ਕਰੀਏ ਤੇ ਇਸ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਇਹ ਸੈਮੀਫਾਈਨਲ ਜਿਹੜਾ ਆਮ ਆਦਮੀ ਪਾਰਟੀ ਨੇ ਭਗਵੰਤ ਮਾਨ ਜੀ ਦੀ ਸਰਕਾਰ ਅਦੇ ਕੰਮਾਂ ਦੇ ਉੱਪਰ ਅਸੀਂ ਵੋਟ ਮੰਗਣ ਗਏ ਸੀਗੇ ਲੋਕਾਂ ਨੇ ਜੋ ਮੋਹਰ ਲਾਈ ਹੈ ਇਹ ਸੈਮੀ ਫਾਈਨਲ ਵੀ ਆਮ ਆਦਮੀ ਪਾਰਟੀ ਜਿੱਤ ਹੋਈ ਹੈ ਤੇ ਅੱਗੇ 2027 ਦਾ ਫਾਈਨਲ ਹੈ ਜਿਹੜਾ ਉਹ ਵੀ ਆਮ ਆਦਮੀ ਪਾਰਟੀ ਵੱਡੇ ਮਾਰਜਨ ਦੇ ਨਾਲ ਉਹ ਜਿੱਤਣ ਜਾ ਰਹੀ ਹੈ ਸੋ ਇੱਕ ਵਾਰ ਫੇਰ ਤੋਂ ਤੁਹਾਡੇ ਜ਼ਰੀਏ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਜੀ ਦਾ ਮਾਨ ਸਾਹਿਬ ਦਾ ਮਨੀਸ਼ ਸਿਸੋਦੀਆ ਜੀ ਦਾ ਜੈਨ ਸਾਹਿਬ ਦਾ ਸਾਡੇ ਸਾਰੇ ਮਿਨਿਸਟਰ ਸਾਥੀਆਂ ਦਾ ਸਾਰੇ ਐਮ ਐਲ ਏ ਦਾ ਸਾਰੇ ਵਰਕਰਸ ਦਾ ਸਾਰੇ ਤਰਨਤਾਰਨ ਦੇ ਵੋਟਰਸ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਮੁਬਾਰਕਬਾਦ ਔਰ ਇਸੇ ਤਰੀਕੇ ਦੇ ਨਾਲ ਇਹ ਟੀਮ ਮਜ਼ਬੂਤ ਹੋ ਕੇ ਆਉਣ ਵਾਲਾ ਸਵਾ ਸਾਲ ਪੰਜਾਬ ਦੀ ਜਨਤਾ ਦੀ ਹਰ ਵਰਗ ਦੀ ਸੇਵਾ ਕਰੂਗੀ ਤੇ ਦੁਬਾਰਾ 2027 ਦੇ ਵਿੱਚ ਫਤਿਹ ਦਾ ਝੰਡਾ ਜਿਹੜਾ ਉਹ ਗੁਰੂ ਮਹਾਰਾਜ ਬਖਸ਼ਿਸ਼ ਕਰਨਗੇ ਸੋ ਬਿਲਕੁਲ ਸੁਣਿਆ ਕਿ ਆਪਾਂ ਆਮਾ ਦੀ ਪਾਰਟੀ ਦੇ ਸੂਬਾ ਪ੍ਰਧਾਨ ਉਹਨਾਂ ਨੇ ਅਮਨ अरोड़ा ਉਹਨਾਂ ਨੇ ਵੀ ਮੀਡੀਆ ਨਾਲ ਗੱਲਬਾਤ ਕੀਤੀ ਮੀਡੀਆ ਦੇ ਸਵਾਲਾਂ ਦਾ ਜਵਾਬ ਦਿੱਤਾ ਹੈ ਔਰ ਕਿਹਾ ਕਿ ਲੋਕਾਂ ਨੇ ਫਤਵਾ ਦਿੱਤਾ ਲੋਕ ਕਮਾਂ ਨੂੰ ਕਿਉਂਕਿ ਆਵਾਮ ਦੀ ਪਾਰਟੀ ਕੰਮ ਕਰਦੀ ਹੈ ਕਮਾਂ ਦੇ ਉੱਪਰ ਵਿਸ਼ਵਾਸ ਕਰਦੀ ਹੈ ਸੋ ਇਸ ਕਰਕੇ ਲੋਕ ਆਮ ਆਦਮੀ ਪਾਰਟੀ ਨੂੰ ਪਸੰਦ ਕਰਦੇ ਆ ਅਕਾਲੀ ਦਲ ਦੇ ਉਮੀਦਵਾਰ 2 ਨੰਬਰ ਤੇ ਆਏ ਪੀਬੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਉਹਨਾਂ ਨੇ ਵੱਡੀ ਮਾਰਜਨ ਦੇ ਨਾਲ ਸਭ ਤੋਂ ਪਹਿਲਾਂ ਤਾਂ ਸ਼ੁਰੂਆਤੀ ਦੌਰ ਦੇ ਵਿੱਚ ਉਹ 1600 ਦੀ ਲੀਡ ਦੇ ਨਾਲ ਚੱਲ ਰਹੇ ਸੀ ਪਰ ਤੀਜੇ ਚੌਥੇ ਰੌਂਡ ਦੇ ਵਿੱਚ ਹੌਲੀ-ਹੌਲੀ ਉਹ ਪਛੜਦੇ ਨਜ਼ਰ ਆਏ ਪਰ ਫਿਰ ਵੀ ਉਹਨਾਂ ਨੇ ਕਾਂਗਰਸ ਪਾਰਟੀ ਭਾਜਪੀ ਤੇ ਸਭ ਤੋਂ ਵੱਧ ਉਸ ਇਲਾਕੇ ਦੇ ਵਿੱਚ ਪੰਥਕ ਧਿਰਾਂ ਮੰਨਣ ਵਾਲੇ ਜਿਹੜੇ ਜਿਨ੍ਹਾਂ ਨੂੰ ਪੰਥਕ ਧਿਰਾਂ ਦਾ ਸਮਰਥਨ ਸੀ ਮਨਦੀਪ ਸਿੰਘ ਸਾਰਿਆਂ ਨੂੰ ਪਛਾੜਦੇ ਹੋਏ ਦੋ ਨੰਬਰ ਤੇ ਰਹੇ ਆ ਤੇ ਅੱਜ ਆਮ ਆਦਮੀ ਕਾਲੀ ਦਲ ਦੇ ਆਗੂਆਂ ਨੇ ਵੀ ਲੋਕਾਂ ਦਾ ਧੰਨਵਾਦ ਕੀਤਾ ਸੋ ਉਹਨਾਂ ਨੇ ਜਿੱਥੇ ਲੋਕਾਂ ਦਾ ਧੰਨਵਾਦ ਕੀਤਾ ਉੱਥੇ ਵੋਟਰਾਂ ਨੂੰ ਖਾਸ ਕਰਕੇ ਕਾਲੀ ਆਗੂਆਂ ਦਾ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ ਉਹਨਾਂ ਨੂੰ ਵੀ ਇਸ ਤੇ ਵਧਾਈਆਂ ਦਿੱਤੀਆਂ ਨੇ ਸੋ ਕੀ ਕਿਹਾ ਅਕਾਲੀ ਆਗੂਆਂ ਨੇ ਉਸਤੇ ਵੀ ਨਜ਼ਰ ਮਾਰਦੇ ਨੇ ਦੇਖੋ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਬਣਦਾ ਸ਼ਰੋਮਨੀ ਅਕਾਲੀ ਦਲ ਦੀ ਰੀੜ ਦੀ ਹੱਡੀ ਵਰਕਰ ਸਹਿਬਾਨ ਲੀਡਰ ਸਹਿਬਾਨ ਜਿਨ੍ਹਾਂ ਨੇ ਦਿਨ ਰਾਤੇ ਕੀਤੀ ਤੇ ਤਰਨ ਤਰਨ ਦੀ ਉਹ उपचुनाव ਦੇ ਵਿੱਚ ਪਾਰਟੀ ਲਈ ਡਟ ਕੇ ਮਿਹਨਤ ਕੀਤੀ ਚਾਹੇ ਆਜਮਾਦਮੀ ਪਾਰਟੀ ਦੀ ਸਰਕਾਰ ਡੰਡਾ ਤੰਤਰ ਦੇ ਜ਼ੋਰ ਤੇ ਸਰਕਾਰੀ ਮਸ਼ੀਨਰੀ ਦੇ ਦੁਰਉਪਯੋਗ ਦੇ ਜ਼ੋਰ ਤੇ ਮਾਤਰ 10000 ਵੋਟਾਂ ਤੇ ਚੋਣਾਂ ਜਿੱਤਣ ਦੇ ਵਿੱਚ ਕਾਮਯਾਬ ਰਹੀ ਹੈ ਪਰ ਲੋਕਾਂ ਦੀ ਕਚਹਿਰੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਤੇ ਤੇ ਲੋਕਾਂ ਨੇ 2027 ਦੀਆਂ ਚੋਣਾਂ ਦੀ ਅੱਜ ਮੋਹਰ ਲਾ ਦਿੱਤੀ ਹੈ ਕਿ ਲੋਕਾਂ ਦੀ ਪਹਿਲੀ ਪਸੰਦ ਸ਼੍ਰੋਮਣੀ ਅਕਾਲੀ ਦਲ ਹੈ ਕਿਉਂਕਿ ਲੋਕ ਪੰਜਾਬ ਦੀ ਤਰੱਕੀ ਚਾਹੁੰਦੇ ਨੇ ਲੋਕ ਅਮਨ ਸ਼ਾਂਤੀ ਭਾਈਚਾਰਕ ਸਾਂਝ ਚਾਹੁੰਦੇ ਨੇ ਖੇਡਾਂ ਚਾਹੁੰਦੇ ਨੇ ਨੌਜਵਾਨ ਨੌਕਰੀ ਚਾਹੁੰਦਾ ਤੇ ਸਾਰੇ ਸਵਾਲਾਂ ਦਾ ਜਵਾਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੇ ਦੂਜੇ ਪਾਸੇ ਜੇ ਮੈਂ ਗੱਲ ਕਰਾਂ ਤਰਨ ਤਰਨ ਤੋਂ ਵੱਡਾ ਪੰਥਕ ਹਲਕਾ ਤਾਂ ਕੋਈ ਤੇ ਜਿਹੜੀਆਂ ਧਿਰਾਂ ਦਾ ਮਕਸਦ ਇਕੱਲਾ ਇਸ ਵਾਸਤੇ ਚੋਣ ਲੜਨਾ ਕਿ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣਾ ਹੈ ਅੱਜ ਇਸ ਪੰਥਕ ਹਲਕੇ ਨੇ ਉਹਨਾਂ ਨੂੰ ਵੀ ਜਵਾਬ ਦੇ ਦਿੱਤਾ ਕਿ ਪੰਥ ਦੀ ਕਚਹਿਰੀ ਦੇ ਵਿੱਚ ਵੀ ਇਕੱਲਾ ਸ਼੍ਰੋਮਣੀ ਅਕਾਲੀ ਦਲ ਪ੍ਰਵਾਨ ਤੇ ਅੱਜ ਮੈਂ ਹੈਰਾਨ ਆ ਕਿ ਜਿਹੜੇ ਉਸ ਧਿਰ ਦੇ ਕੈਂਡੀਡੇਟ ਹੈ ਕਿਉਂਕਿ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ ਪਰ ਭਾਈ ਮਨਦੀਪ ਸਿੰਘ ਨੇ ਆਪਣੇ ਮੂੰਹ ਨਾਲ ਮੰਨਿਆ ਕਿ ਜੇ ਮੈਂ ਚੋਣਾ ਨਾ ਲੜਦਾ ਤਾਂ ਉਹਰੇ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਜਿੱਤ ਜਾਣਾ ਸੀ ਉੱਥੋਂ ਸਪਸ਼ਟ ਹੋ ਜਾਂਦਾ ਹੈ ਕਿ ਇਹ ਤਰ੍ਹਾਂ ਏਜੰਸੀਆਂ ਦੇ ਇਸ਼ਾਰੇ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣ ਵਾਸਤੇ ਚੋਣ ਲੜਦੀਆਂ ਨੇ ਕਿਉਂਕਿ ਗਿੱਦੜਬਾਹ ਦੀ ਚੋਣ ਹੋਵੇ ਡੇਰਾ ਬਾਬਾ ਨਾਨਕ ਦੀ ਚੋਣ ਹੋਵੇ ਪਰਣਾਲੇ ਦੀ ਚੋਣ ਹੋਵੇ ਜਦੋਂ ਔਕਾਤਕ ਸਾਹਿਬ ਤੋਂ ਅਨਮਤੀ ਨਹੀਂ ਮਿਲੀ ਸੀ ਤੇ ਸ਼੍ਰੋਮਣੀ ਅਕਾਲੀ ਦਲ ਚੋਣ ਨਹੀਂ ਲੜਿਆ ਤਾਂ ਇਹ ਤਰ੍ਹਾਂ ਨੇ ਉੱਥੇ ਆਪਣਾ ਉਮੀਦਵਾਰ ਖੜਾ ਹੀ ਨਹੀਂ ਕੀਤਾ ਤੇ ਦੂਸਰਾ ਜ Punjab ਨੇ ਬੜਾ ਸਪਸ਼ਟ ਸੁਨੇਹਾ ਜਿਹੜੀਆਂ ਕੇਂਦਰ ਤੋਂ ਪਾਰਟੀਆਂ ਚੱਲਦੀਆਂ ਨੇ ਫਿਰ ਚਾਹੇ ਉਹ ਕਾਂਗਰਸ ਹੋਵੇ ਚਾਹੇ BJP ਇਹਨਾਂ ਦੀਆਂ ਸਮਾਨਤਾ ਜ਼ੱਤ ਤੋਂ ਹੀ ਔਰ ਕਾਂਗਰਸ ਦੀ ਫਿਰਕੂਵਾਦੀ ਖਾਲਿਸਤਾਨ ਦੀ ਗੱਲ ਕਰਨ ਵਾਲੀ ਰਾਜਨੀਤੀ ਸਾਡੇ ਮਝਵੀ ਸਿੰਘ ਭਾਈਚਾਰੇ ਦਾ ਅਪਮਾਨ ਕਰਨ ਵਾਲੀ ਰਾਜਨੀਤੀ ਤੇ ਛੋਟੇ-ਛੋਟੇ ਬੱਚਿਆਂ ਦੇ ਕੇਸਾਂ ਦੀ ਜਿਹੜੀ ਬੇਅਦਬੀ ਇਹਨਾਂ ਨੇ ਪ੍ਰਦਾਨ ਨੇ ਕੀਤੀ ਉਹ ਸਾਰੀਆਂ ਰਾਜਨੀਤੀ ਨੂੰ ਅੱਜ ਪੰਜਾਬ ਦੇ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ ਔਰ ਭਾਰਤੀ ਜਨਤਾ ਪਾਰਟੀ ਨੂੰ ਵੀ ਬੜਾ ਸਪਸ਼ਟ ਸੰਦੇਸ਼ ਹੈ ਕਿ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕੁਝ ਨਹੀਂ ਔਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਮੈਂ ਇਹ ਕਹਿੰਦਾ ਡੀਜੀਐਮਸੀ ਦੇ ਪ੍ਰਧਾਨ ਨੇ ਜਿਹੜੇ ਦਿੱਲੀ ਬਹਿ ਕੇ ਬੜੇ ਚੈਲੰਜ ਕਰਦੇ ਸੀ ਅਕੇ ਜੀ ਇਸ ਪੰਥਕ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਚੌਥੇ ਪੰਜਵੇਂ ਨੰਬਰ ਤੇ ਆਉ ਜਿਨਾ ਆ ਤੇ ਮੇਰਾ ਨਾਮ ਟਾ ਦੇ ਉਹ ਕਾਲਕਾ ਜਿਹੜੇ ਅਕਾਲੀ ਦਲ ਦੀ ਟਿਕਟ ਤੇ ਚੋਣ ਜਿੱਤੇ ਤੇ ਜਿੱਤੀ ਹੋਈ ਕਮੇਟੀ ਕੇਂਦਰੀ ਸਰਕਾਰ ਦੀ ਝੋਲੀ ਦੇ ਵਿੱਚ ਪਾਈ ਆਪਣੀ ਪਤਨੀ ਨੂੰ ਭਾਜਪੀ ਤੋਂ ਟਿਕਟ ਲੜਾਈ ਉਹ ਹਾਰੇ ਉਹ ਖੇਤਰੀ ਪਾਰਟੀ ਦੇ ਉੱਤੇ ਜਿੱਤਾਂ ਚ ਕਸਨਤਾ ਅੱਜ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ ਹੁਣ ਮੈਂ ਉਸ ਲੀਡਰ ਸਾਹਿਬਾਨ ਨੂੰ ਵੀ ਕਹਿਣਾ ਚਾਹੁੰਦਾ ਵੀ ਆਓ ਦੱਸੋ ਕਿਹੜਾ ਨਾਮ ਰੱਖੀਏ ਤੁਹਾਡੇ ਸੋ ਪੰਜਾਬ ਨੇ ਬਹੁਤ ਇੱਕ ਵੱਡਾ ਮੈਸੇਜ ਅੱਜ ਦਿੱਤਾ ਕਿ ਪੰਜਾਬ ਖੇਤਰੀ ਪਾਰਟੀ ਦੇ ਨਾਲ ਖੜਾ ਪੰਜਾਬ ਇਸ਼ੂਜ਼ ਦੀ ਗੱਲ ਕਰਨਾ ਚਾਹੁੰਦਾ ਪੰਜਾਬ ਤਰੱਕੀ ਦੀ ਗੱਲ ਕਰਨਾ ਚਾਹੁੰਦਾ ਸੋ 2027 ਦਾ ਜਿਹੜਾ ਮੁੱਢ ਹੈ ਉਹ ਅੱਜ ਪੰਜਾਬ ਨੇ ਬੰਨਤਾ ਤੇ 2027 ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁਣ ਪੰਜਾਬ ਦੀ ਗਰੇ ਸੋ ਬਿਲਕੁਲ ਆਪਾਂ ਸੁਣਿਆ ਕਿ ਕੱਲ੍ਹ ਹੀ ਆਗੂਆਂ ਨੇ ਇਸ ਮਾਮਲੇ ਨੂੰ ਲੈ ਕੇ ਅੱਜ ਜੋ ਫਤਵਾ ਦਿੱਤਾ ਲੋਕਾਂ ਨੇ ਚਾ ਉਹਨਾਂ ਨੇ ਕਿਹਾ ਕਿ ਬਹੁਤ ਵੱਡੀ ਗੱਲ ਹੈ ਕਿ ਅਕਾਲੀ ਦਲ ਉਹ ਅਕਾਲੀ ਦਲ ਜਿਹੜਾ ਸਭ ਤੋਂ ਪਹਿਲਾਂ نیچے ਇਕਦਮ ਸਾਰੀਆਂ ਪਾਰਟੀਆਂ ਨੂੰ ਇੱਥੋਂ ਤੱਕ ਕਿ ਬੀਜੇਪੀ ਤੋਂ ਵੀ ਸਿਆਸੀ ਤੌਰ ਤੇ نیچے ਚਲਾ ਗਿਆ ਸੀ ਅੱਜ ਫਿਰ ਉਹ ਉੱਥੇ ਤੱਕ ਪਹੁੰਚ ਗਿਆ ਸੋ ਉਹਨਾਂ ਨੇ ਅੱਜ ਦੂਜੇ ਨੰਬਰ ਤੇ ਰਹਿਣ ਲਈ ਕ ਆਪਣੇ ਆਪ ਨੂੰ ਜਿੱਤ ਪ੍ਰਾਪਤ ਦੱਸ ਰਿਹਾ ਕਿ ਅਸੀਂ ਬੀਜੇਪੀ ਤੋਂ ਵੀ ਅੱਗੇ ਕਾਂਗਰਸ ਤੋਂ ਵੀ ਅੱਗੇ ਇੱਥੋਂ ਤੱਕ ਕਿ ਪੰਥਕ ਉਮੀਦਵਾਰ ਜਿਹਨੂੰ ਸਾਰੀਆਂ ਪੰਥਕ ਧਿਰਾਂ ਦਾ ਸਮਰਥਨ ਸੀ ਉਹਨਾਂ ਤੋਂ ਵੀ ਅੱਗੇ ਰਹੇ ਆ ਤਾਂ ਉਹ ਆਪਣੇ ਆਪ ਨੂੰ ਇੱਕ ਜਿੱਤ ਮੰਨਦੇ ਆ ਸੋ ਜਿੱਤ ਆਪਣੇ ਆਪ ਦੇ ਵਿੱਚ ਹੈ ਵੀ ਕਾਲੀ ਦਲ ਕਿਉਂ ਕਿਉਂਕਿ ਕਾਲੀ ਦਲ ਜਿੱਥੋਂ ਤੱਕ ਪਹੁੰਚ ਗਿਆ ਸੀ ਲੋਕਾਂ ਨੂੰ ਉਮੀਦ ਨਹੀਂ ਸੀ ਕੱਲੀ ਆਗੂ ਨੂੰ ਉਮੀਦ ਨਹੀਂ ਸੀ ਇੱਥੋਂ ਤੱਕ ਕਿ ਸੁਖਵੀਰ ਸਿੰਘ ਬਾਦਲ ਨੂੰ ਵੀ ਇੰਨੀ ਉਮੀਦ ਨਹੀਂ ਸੀ ਕਿ ਅਸੀਂ ਕਿਸੇ ਵੀ ਚੋਣ ਦੇ ਵਿੱਚ ਮੁਰ ਤੋਂ ਸਾਰੀਆਂ ਦੂਜੀਆਂ ਧਿਰਾਂ ਨੂੰ ਸੱਤਾ ਤੇ ਨੂੰ ਛੱਡ ਕੇ ਦੂਜੀਆਂ ਧਿਰਾਂ ਨੂੰ ਪਛਾਰ ਕੇ ਇੰਨੀ ਸਾਰਿਆਂ ਦੇ ਉੱਪਰ ਚਲੇ ਜਾਵਾਂਗੇ ਸੋ ਅੱਜ ਇਹ ਜਿਹੜੇ ਵਿਧਾਨ ਸਭਾ ਦੀ ਜਿਹੜੀ ਜਿਮਨੀ ਚੋਣ ਹੋਇਆ ਤਰਨ ਤਾਰਨ ਦੀ ਇਹਦੇ ਨਾਲ 2027 ਦਾ ਮੋਡ ਬਣਿਆ ਗਿਆ ਸੋ ਹੁਣ ਆਉਣ ਵਾਲੇ ਸਮੇਂ 'ਚ ਦੇਖਾਂਗੇ ਕਿ ਕੀ ਭਾਜਪੀ ਤੇ ਕਾਲੀ ਦਲ ਇਕੱਠੇ ਹੋਣਗੇ ਹੱਥ ਮਲਾਉਣਗੇ ਜਾਂ ਫਿਰ ਜਿਹੜਾ ਇੱਕ ਬਾਗੀ ਤੜਾ ਜਿਨ੍ਹਾਂ ਨੇ ਇੱਕ ਨਵਾਂ ਅਕਾਲੀ ਦਲ ਬਣਾਇਆ ਕਿ ਉਹ ਨਾਲ ਦਰਲਣਗੇ ਇਕੱਠੇ ਹੋਣਗੇ ਜਾਂ ਫਿਰ ਪਹਿਲਾਂ ਵਾਂਗੂ ਹੀ ਅਲੱਗ-ਅਲੱਗ ਚੱਲਣਗੇ ਹੁਣ ਗੱਲ ਕਰਾਂਗੇ ਕਿ ਅੱਜ ਮੋੜ ਫੇਰ 2.5 ਸਾਲ ਦੇ ਕਰੀਬ ਅਰਸੇ ਦੌਰਾਨ ਤੋਂ ਬਾਅਦ ਸ਼ੰਭੂ ਬਾਰਡਰ ਦੇ ਉੱਪਰ ਮੋੜ ਤੋਂ ਕਿਸਾਨਾਂ ਦਾ ਇੱਕ ਕੱਟ ਦੇਖਿਆ ਗਿਆ ਅੱਜ ਇਹ ਕੱਟ ਬੰਦੀ ਸਿੰਘਾਂ ਦੀ ਰਿਹਾਈ ਲਈ ਸੀ ਵੱਡੇ ਗਿਣਤੀ ਚ ਕਿਸਾਨ ਆਗੂ ਪਹੁੰਚੇ ਸੋ ਉਹਨਾਂ ਦੇ ਨਾਲ ਜੋ ਮੋਰਚਾ ਮੁਹਾਲੀ ਵਿਖੇ ਚੱਲ ਰਿਹਾ ਉੱਥੋਂ ਦੇ ਆਗੂ ਪਹੁੰਚੇ ਕਾਫੀ ਆਗੂਆਂ ਨੇ ਵੀ মিডিਆ ਨਾਲ ਵੀ ਗੱਲਬਾਤ ਕੀਤੀ ਹੈ ਕਿਸਾਨ ਆਗੂਆਂ ਦੀਆਂ ਮੀਟਿੰਗਾਂ ਵੀ ਹੋਈਆਂ ਸੋ ਇਹ ਜੋ ਸ਼ੰਭੂ ਬਾਰਡਰ ਅੱਜ ਸਿਰਫ ਇੱਕ ਦਿਨ ਦਾ ਪ੍ਰੋਗਰਾਮ ਸੀ ਸੋ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇੱਕ ਦਿਨ ਦੇ ਲਈ ਸ਼ੰਭੂ ਬਾਰਡਰ ਤੇ ਬੈਠੇ ਵਸੇ ਜਾਣਾ ਦਿੱਲੀ ਸੀ ਕਿਉਂਕਿ ਅਸੀਂ ਇੱਕ ਮੰਗ ਪੱਤਰ ਦੇਣ ਜਾਣਾ ਸੀ ਅਸੀਂ ਨਤਮਸਤਕ ਹੋਣ ਜਾਣਾ ਸੀ ਗੁਰਦੁਆਰਾ ਸਿਸ਼ਗੰਨ ਸਾਹਿਬ ਵਿਖੇ ਪਰ ਅੱਗੇ ਨਹੀਂ ਜਾਣ ਦਿੱਤਾ ਗਿਆ ਸ਼ੰਭੂ ਬਾਰਡਰ ਰੋਕ ਲਿਆ ਗਿਆ ਔਰ ਅੱਜ ਉਹ ਮਾਹੌਲ ਦੇਖਿਆ ਗਿਆ ਜੋ 2.5 ਸਾਲ 2 ਸਾਲ ਪਹਿਲਾਂ ਦਾ ਇੱਕ ਮਾਹੌਲ ਦੇਖਿਆ ਗਿਆ ਸੀ ਜਦੋਂ ਕਿਸਾਨ ਆਗੂ ਬੈਠੇ ਸੀ ਸ਼ੰਭੂ ਬਾਰਡਰ ਤੇ ਔਰ ਅੱਜ ਫਿਰ ਉਹੀ ਮਾਹੌਲ ਦੇਖਿਆ ਗਿਆ ਲੋਕ ਪਰੇਸ਼ਾਨ ਹੋਏ ਜਿਨ੍ਹਾਂ ਲੋਕਾਂ ਨੇ ਰੋਜ਼ਾਨਾ ਡਿਊਟੀ ਜਾਣਾ ਬੱਚਿਆਂ ਨੇ ਸਕੂਲ ਜਾਣਾ ਉਸ ਰੋਡ ਤੇ ਜਿਨਨੇ ਲੋਕਾਂ ਦੇ ਰੁਜ਼ਗਾਰ ਬੰਦ ਰਹੇ ਚਾਹੇ ਉਹ ਢਾਬਾ ਚਾਹੇ ਦੁਕਾਨ ਚਾਹੇ ਪੈਟਰੋਲ ਪੰਪ ਜੇ ਕੋਈ ਵੀ ਛੋਟਾ ਮੋਟਾ ਕਿਸੇ ਦਾ ਕਾਰੋਬਾਰ ਹੈ ਰਾਜਪੁਰਾ ਤੋਂ ਲੈ ਕੇ ਅੰਬਾਲਾ ਤੱਕ ਇਸ ਰੋਡ ਤੇ ਜਿੰਨੇ ਵੀ ਉਹ ਸਾਰੇ ਬੰਦ ਵਿਖੇ ਲੋਕ ਪਰੇਸ਼ਾਨ ਨਜ਼ਰ ਆਇਆ ਕਰ ਲੋਕਾਂ ਦੇ ਅੰਦਰ ਇੱਕ ਸਹਿਮ ਸੀ ਕਿ ਕੀ ਅਜਿਹਾ ਤਾਂ ਨਹੀਂ ਹੋਏਗਾ ਕਿ ਪਹਿਲਾਂ ਵਾਂਗ ਮੁਰ ਤੋਂ ਫੇਰ ਇਹ ਪੱਕੇ ਤੌਰ ਤੇ ਉੱਥੇ ਮੋਰਚਾ ਲੱਗ ਜੇ ਪੱਕੇ ਤੌਰ ਤੇ ਬੈਠੇ ਰਹਿਣ ਤੇ ਦੁਬਾਰਾ ਉੱਠਿਆ ਨਾ ਜਾਵੇ ਸੋ ਇਹ ਅੱਜ ਉੱਥੇ ਇਹ ਚੀਜ਼ਾਂ ਲੋਕਾਂ ਦੇ ਜ਼ਹਿਨ ਦੇ ਵਿੱਚ ਰਹੀਆਂ ਸੋ ਉੱਥੇ ਅਸੀਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਲੋਕਾਂ ਦੇ ਦਿਲਾਂ ਦੀਆਂ ਲੋਕਾਂ ਦੇ ਮਨਾ ਦੀਆਂ ਗੱਲਾਂ ਲੋਕਾਂ ਦੀਆਂ ਮੰਗਾਂ ਜੋ ਲੋਕਾਂ ਨੇ মিডিਆ ਨਾਲ ਗੱਲਬਾਤ ਕਰਦੇ ਜੋ ਜਨਤਕ ਤੌਰ ਤੇ ਕਹੀਆਂ ਸੋ ਕੀ ਕਿਹਾ ਲੋਕਾਂ ਨੇ ਉਸ ਤੇ ਇੱਕ ਨਜ਼ਰ ਮਾਰਦੇ ਆ ਉਹੀ ਜਗ੍ਹਾ ਜਿੱਥੇ 2.25 ਸਾਲ ਪਹਿਲਾਂ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਲਗਭਗ ਸਾਲ ਤੋਂ ਵੱਧ ਦਾ ਸਮਾਂ ਗੁਜ਼ਾਰਿਆ ਅੱਜ ਫਿਰ ਕੌਮੀ ਇਨਸਾਫ਼ ਮੋਰਚੇ ਦੇ ਨਾਲ ਵੱਡੀ ਗਿਣਤੀ ਵਿੱਚ ਕਿਸਾਨ ਜੁਨੀਅਰ ਜਿਹੜੀਆਂ ਇੱਥੇ ਇਕੱਠੀਆਂ ਹੋਈਆਂ ਨੇ ਬੰਦੀ ਸਿੰਘਾਂ ਦੇ ਰਿਹਾਈ ਲਈ ਜਿਹੜਾ ਮੋਰਚਾ ਲੰਬੇ ਤੁਸੀਂ ਇੱਧਰ ਪਹਿਲਾਂ ਮੇਰੇ ਸਹਾਇਕੀ ਨੂੰ ਕਹਾਂਗੇ ਕਿ ਇਸ ਸਾਈਡ ਦੇ ਉੱਪਰ ਦਿਖਾਉਣ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਕੌਮੀ ਇਨਸਾਫ ਮੋਰਚਾ ਦੇ ਆਗੂ ਨੇ ਉਹਨਾਂ ਦੇ ਨਾਲ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਲੀਡਰ ਵੀ ਨੇ ਤੇ ਕੌਮੀ ਇਨਸਾਫ ਮੋਰਚੇ ਦੇ ਲੀਡਰ ਵੀ ਨੇ ਉਹ ਪਹੁੰਚੇ ਹੋਏ ਨੇ ਤੇ ਸਵੇਰ ਤੋਂ ਧਰਨਾ ਜਿਹੜਾ ਇੱਥੇ ਲਗਾਤਾਰ جاری ਹੈ ਤੁਸੀਂ ਦੇਖ ਰਹੇ ਹੋ ਕਿ ਪਹਿਲਾ ਮਹਾਲੀ ਦੇ ਵਿੱਚ ਜਿਹੜਾ ਕੌਮੀ ਮੋਰ ਇਨਸਾਨ ਮੋਰ ਚ ਜਿਹੜਾ ਲੱਗਿਆ ਹੋਇਆ ਤਾਂ ਉਸ ਤੋਂ ਬਾਅਦ ਅੱਜ ਇਹ ਸੁਣਵਾਈ ਨਾ ਹੋਣ ਤੋਂ ਬਾਅਦ ਇਹ ਸਾਰੇ ਆਪੋ ਇੱਥੋਂ ਇਕੱਠੇ ਹੋ ਕੇ ਇੱਥੇ ਅੱਜ ਸ਼ੰਭੂ ਬਾਰਡਰ ਦੇ ਉੱਪਰ ਮੋੜ ਕੇ ਪਹੁੰਚੇ ਨੇ ਤੇ ਸ਼ੰਭੂ ਬਾਰਡਰ ਦੇ ਉੱਪਰ ਪਹੁੰਚੇ ਆ ਤੇ ਇਹਦੇ ਲਗਾਤਾਰ ਜਿਹੜੀਆਂ ਸਾਂਝ ਜਿੱਥੇ ਬੰਦੀਆਂ ਨੇ ਉਹ ਲਗਾਤਾਰ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ ਪੁਲਿਸ ਸਾਈਡ ਤੇ ਤੁਸੀਂ ਦੇਖ ਰਹੇ ਹੋ ਕਿ ਪਹਿਲਾਂ ਵੀ ਜਿਸ ਤਰ੍ਹਾਂ ਉਹ ਕਿਸਾਨ ਮੋਰਚਾ ਲੱਗਿਆ ਸ਼ੰਭੂ ਬਾਰਡਰ ਦੇ ਉੱਪਰ ਅੱਜ ਫੇਰ ਜਿਹੜਾ ਕੌਮੀ ਇਨਸਾਫ਼ ਮੋਰਚੇ ਦੇ ਅਗਵਾਈ ਦੇ ਹੇਠ ਜਿਹੜਾ ਅੱਜ ਜਿਹੜਾ ਇੱਥੇ ਲੱਗਿਆ ਹੋਇਆ ਸੋ ਮੇਰੇ ਨਾਲ ਕੁਝ ਹਿੰਦੂ ਜਥੇਬੰਦੀਆਂ ਦੇ ਆਗੂ ਨੇ ਆਪਾਂ ਗੱਲਬਾਤ ਕਰਦੇ ਆਂ ਕਿ ਹੋਰ ਜਿਹੜੇ ਇੱਥੇ ਆਗੂ ਨੇ ਤੁਸੀਂ ਦੇਖ ਰਹੇ ਹੋ ਕਿ ਸਿੱਖ ਜਥੇਬੰਦੀਆਂ ਦੇ ਆਗੂ ਪਹੁੰਚੇ ਨੇ ਹਿੰਦੂ ਜਥੇਬੰਦੀਆਂ ਦੇ ਆਗੂ ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ ਸੋ ਮੋਟੇ-ਮੋਟੇ ਜਿਹੜੇ ਇਹਨਾਂ ਦੀਆਂ ਮੰਗਿਆਂ ਨੇ ਮੰਗਾ ਕੀ ਆ ਸੋ ਮੰਗਾਂ ਜਿਹੜੇ ਪੰਜਾਬ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਜਿਹੜੇ ਵੱਖ-ਵੱਖ ਜੇਲ੍ਹਾਂ ਦੇ ਵਿੱਚ ਜਿਹੜੇ ਬੰਦੀ ਸਿੰਘ ਬੈਠੇ ਆ ਉਹ ਲੰਬੇ ਸਮੇਂ ਤੋਂ ਰਿਹਾਈ ਉਹਨਾਂ ਦੀ ਨਹੀਂ ਕੀਤੀ ਜਾ ਰਹੀ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਸਭ ਤੋਂ ਵੱਡੀ ਮੰਗ ਜਿਹੜੀ ਹੈਗੀ ਆ ਉਹਨਾਂ ਦੇ ਉਹ ਰਿਹਾਈ ਦੀ ਮੰਗ ਜਿਹੜੀ ਹੋ ਰਹੀ ਹੈ ਰਿਹਾਈ ਕੀਤੀ ਜਾਣੀ ਚਾਹੀਦੀ ਹੈ ਲੰਬੇ ਸਮੇਂ ਤੋਂ ਆਪਾਂ ਦੇਖ ਰਹੇ ਆ ਕਿ ਉਹਨਾਂ ਦੀ ਰਿਹਾਈ ਨਹੀਂ ਹੋ ਰਹੀ ਸੋ ਇਸ ਕਰਕੇ ਉਸ ਰਿਹਾਈ ਨੂੰ ਲੈ ਕੇ ਜਿਹੜੀ ਇਹ ਮੰਗ ਹੈ ਉਹ ਲਗਾਤਾਰ ਕੀਤੀ ਜਾ ਰਹੀ ਆ ਸੋ ਸਾਡੇ ਨਾਲ ਕੁਝ ਕਿਸਾਨ ਨੇ ਕੁਝ ਆਗੂ ਨੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ ਬਾਪੂ ਜੀ ਕਿਹੜੇ ਪਿੰਡ ਤੋਂ ਆਇਓ ਮਾਲਾਣਾ ਪਿੰਡਾਂ ਦੇ ਸਾਡੇ ਪੰਨ ਵਾਲਾ ਪਿੰਡ ਆ ਅੱਛਾ ਮੇਨ ਮੰਗਾ ਜਿਹੜੀਆਂ ਅੱਜ ਤੁਸੀਂ ਦੇਖ ਰਹੇ ਹੋਗੇ ਕਿੱਦਾਂ ਦੀਆਂ ਮੰਗਾ ਸੈਂਟਰ ਨਾਲ ਜਿਹੜੀਆਂ ਤੁਸੀਂ ਲਾ ਰਹੇ ਮੰਗਾ ਤਾਂ ਹੁਣ ਆਪਣਾ ਇਹ ਬੰਦੀ ਸਿੰਘਾਂ ਦੀ ਹੈ ਜਿਆਦਾ ਵੱਡੀ ਮੰਗਾ ਤਾਂ ਇਹਨਾਂ ਨੂੰ ਬਹੁਤ ਚਿਰ ਹੋ ਗਿਆ ਛੱਡਨੇ ਚਾਹੀਦੇ ਬਹੁਤ ਗਲਤ ਕਰਨਾ ਹੈ ਇਹਨਾਂ ਵਾਸਤੇ ਵੀ ਇਹ ਨਹੀਂ ਛੱਡ ਨਹੀਂ ਰਹੇ ਹੁਣ ਜਿਦੋਂ ਸੁਜਾਵਾਂ ਉਹਨਾਂ ਦੀ ਪੂਰੀ ਹੋ ਗਈਆਂ ਕਾਨੂੰਨ ਤੋਂ ਸਾਰਿਆਂ ਵਾਸਤੇ ਇੱਕੋ ਹੀ ਚਾਹੀਦਾ ਜੀ ਤੇ ਇਹੀ ਕਹਿਣਾ ਚਾਹੁੰਦਾ ਕਿਸਾਨ ਆਗੂ ਲਖੋਵਾਲ ਸਾਡੇ ਨਾਲ ਗੱਲ ਕਰ ਰਹੇ ਨੇ ਅੱਜ ਤੋਂ ਬਾਅਦ ਲਖੋਵਾਲ ਸਾਹਿਬ ਜਿਹੜੇ ਪਹਿਲਾਂ ਵੀ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਨੇ ਚਾਹੇ ਉਹ ਹਰਿਆਣਾ ਪੰਜਾਬ ਦੇ ਵਿੱਚ ਜਿਹੜੇ ਬਾਰਡਰ ਦੇ ਉੱਪਰ ਕਿਸਾਨ ਜਿਹੜੇ ਆਗੂ ਰਹੇ ਨੇ ਉਹ ਲਗਾਤਾਰ ਜਿਹੜੇ ਇੱਥੇ ਡਟੇ ਰਹੇ ਨੇ ਖਨੌਰੀ ਬਾਰਡਰ ਦੇ ਉੱਪਰ ਸ਼ੰਭੂ ਬਾਰਡਰ ਦੇ ਉੱਪਰ ਤਿੱਕਰੀ ਬਾਰਡਰ ਦੇ ਉੱਪਰ ਨਗਾਤਾਰ ਜਿਹੜੇ ਡਟੇ ਰਹੇ ਕਿਸਾਨ ਨੂੰ ਲਖੋਵਾਲ ਸਾਹਿਬ ਕਿਵੇਂ ਲੱਗਦਾ ਹੈ ਕਿ ਅੱਜ ਦੇ ਤੁਹਾਨੂੰ ਕਿਵੇਂ ਦੇਖਦੇ ਹੋ ਅੱਜ ਧਰਨਾ ਬੜਾ ਬੜ ਪ੍ਰਭਾਵਸ਼ਾਲੀ ਧਰਨਾ ਸਾਡੇ ਥਾਂ ਥਾਂ ਅਜੇ ਵੀ ਰੁਕੇ ਹੋਇਆ ਪਤਾ ਨਹੀਂ ਪੰਜਾਬ ਸਰਕਾਰ ਨੂੰ ਕੀ ਡਰ ਪੈ ਜਾਂਦਾ ਸਾਡੇ ਤੋਂ ਵੀ ਪੰਜਾਬ ਸਰਕਾਰ ਥਾਂ ਥਾਂ ਨਾਕੇ ਲੋਕ ਲਾ ਕੇ ਸਾਡੇ ਬੰਦਿਆਂ ਨੂੰ ਇਹ ਜਲੀਲ ਕਰ ਰਹੀ ਆ ਇਹ ਹਰਿਆਣੇ ਵਾਲੇ ਰੋਕਣ ਅਸੀਂ ਹਰਿਆਣੇ ਵਾਲਾ ਨਾ ਸੱਦ ਲਾਂਗੇ ਉਹਦਾ ਅਸੀਂ ਉਹਨਾਂ ਨਾਲ ਇਹਦਾ ਸੈਂਟਰ ਵਾਲਿਆਂ ਦੀ ਸ਼ਹਿ ਤੇ ਕਰ ਹੀ ਰਹੇ ਨੇ ਪਰ ਕੋਈ ਸਾਡਾ ਪ੍ਰੋਗਰਾਮ ਨਹੀਂ ਹੈਗਾ ਵੀ ਅਸੀਂ ਕੋਈ ਇਹ ਜੇ ਤੋੜ ਕੇ ਵੈਰੀਗੇਟ ਅੱਗੇ ਜਾਣਾ ਸਾਡਾ ਕੰਮ ਸ਼ਾਂਤਮਈ ਢੰਗ ਨਾਲ ਹੁੰਦਾ ਸੀ ਸ਼ਾਂਤਮਈ ਢੰਗ ਨਾਲ ਅਜੇ ਲਖੋਤ ਸਾਹਿਬ ਉਹੀ ਜਗ੍ਹਾ ਆਪਾਂ ਫੇਰ ਉੱਥੇ ਖੜੇ ਅੱਜ 2 ਸਾਲ ਬਾਅਦ 2.5 ਸਾਲ ਬਾਅਦ ਉਸ ਤੋਂ ਬਾਅਦ ਕਮਲ ਲੰਬਾ ਸਮਾਂ ਇੱਥੇ ਆਪਾਂ ਬੈਠੇ ਪਹਿਲਾਂ ਮੰਗਾ ਹੋਰ ਸੀ ਅੱਜ ਕੌਮ ਇਨਸਾਫ ਮੋਰਚੀ ਦੀ ਮੰਗਨ ਲਈ ਆਪਾਂ ਇੱਥੇ ਆਏ ਹਾਂ ਉਹਨਾਂ ਸਮਰਥਨ ਕੀਤਾ ਤਾਂ ਲੱਗਦਾ ਕਿ ਅੱਜ ਤੁਹਾਨੂੰ ਅੱਗੇ ਲੰਘਣ ਦੀ ਦੇ ਦੇ ਕੋਈ ਗੱਲਬਾਤ ਹੋਈ ਹੈ ਤੁਹਾਡੀ ਹੁੰਦਾ ਕਿ ਸਰ ਨਹੀਂ ਪਈ ਹੀ ਕਹਿੰਦੇ ਸੀ ਪਹਿਲਾਂ ਕੋਈ ਬੰਦਾ ਆਊਗਾ ਉੱਥੋਂ ਕੋਈ ਸੈਂਟਰ ਦਾ ਕੋਈ ਬੰਦਾ ਆਊਗਾ ਸੀ ਕਿ ਆਲਵੇਸ ਅਸੀਂ ਤਾਂ ਗ ਜਿੱਥੇ ਗੱਲਬਾਤ ਕਰਨ ਲਈ ਕੋਈ ਸਾਡੂੰ ਜੀ ਥੋੜੋ ਕਰਦਾ ਸਾਡੇ ਅਸਤੇ ਕਹਿੰਦੇ ਤੁਸੀਂ ਕੈਦੀ ਰਿਹਾ ਕਰਦੋ ਸਾਡੇ ਜਿਹੜੇ ਸਿੰਘ ਨੇ ਜਿਨ੍ਹਾਂ ਨੇ ਸਜਾਵਾਂ ਪੂਰੀਆਂ ਕਰ ਲੀਆਂ ਅਸੀਂ ਇਹ ਨਹੀਂ ਕਹਿੰਦੇ ਇਸ ਕਰ ਜਿੰਨੇ ਸਾਰੇ ਕੈਦੀ ਦੇਸ਼ ਦੇ ਆ ਸੀ ਅਸੀਂ ਉਹਨਾਂ ਅਨੁਸਾਰਾਂ ਨੂੰ ਜਿਨ੍ਹਾਂ ਨੇ ਸਜ਼ਾ ਪੂਰੀਆਂ ਕਰ ਲਈਆਂ ਉਹਨਾਂ ਨੂੰ ਰਿਹਾ ਕਰ ਦੋ ਸਾਨੂੰ ਕੋਈ ਜਾਣਦਾ ਜਾਂ ਇਹਨਾਂ ਦਾ ਮੀਟਿੰਗ ਕਰਨ ਦਾ ਕੋਈ ਸ਼ੌਕ ਨਹੀਂ ਹੈਗਾ ਇਹ ਐਲਾਨ ਕਰਨ ਆਕੇ ਜਿਵੇਂ ਮੋਦੀ ਨੇ ਉਦੋਂ ਕੀਤਾ ਸੀ ਤਿੰਨ ਕਾਨੂੰਨ ਮੈਂ ਗਲਤੀ ਨਾਲ ਕਰਾਤੇ ਸੀ ਵਾਪਸ ਲਿਆ ਇਸ ਤਰ੍ਹਾਂ ਐਲਾਨ ਕਰ ਦੇਣ ਅਸੀਂ ਵਾਪਸ ਚਲੇ ਜਾਵਾਂਗੇ ਅੱਛਾ ਕਿਸਾਨਾਂ ਵਾਲੀ ਮੰਗਾਂ ਤਾਂ ਕੀ ਬਣਿਆ ਜਦੋਂ ਇੱਥੋਂ ਪਹਿਲਾਂ ਮੋਰਚਾ ਚੱਕਿਆ ਲੰਬਾ ਸਮਾਂ ਇੱਥੇ ਬੈਠੇ ਖਨੋਰੀ ਬਾਰਡਰ ਸ਼ੰਭੂ ਬਾਰਡਰ ਸਿੰਘੂ ਬਾਰਡਰ ਤੇ ਬੈਠੇ ਰਹੇ ਤਾਂ ਉਹ ਮੰਗਾਂ ਦਾ ਕੀ ਬਣਿਆ ਹੁੰਦਾ ਆ ਉਹ ਤਾਂ ਅਸੀਂ ਤਿੰਨ ਕਾਨੂੰਨ ਵਾਪਸ ਕਰਵਾ ਕੇ ਆਏ ਆ ਹਾਂ ਉਹ ਤਾਂ ਬਕਾਇਦਾ ਮੋਦੀ ਨੇ ਐਲਾਨ ਕੀਤਾ ਉੱਥੋਂ ਉਸ ਤੋਂ ਬਾਅਦ ਅਸੀਂ ਸਾਰਾ ਕੁਝ ਕਰਵਾਉਣ ਤੋਂ ਬਾਅਦ 10 ਦਿਨ ਫਿਰ ਬੈਠ ਰਹੇ ਆ ਐਲਾਨ ਕਰਾਉਣ ਤੋਂ ਬਾਅਦ ਉੱਥੋਂ ਉੱਠ ਕੇ ਆਏ ਆ ਜਿਹੜੇ ਇੱਥੇ ਸਾਡੇ ਵੀਰ ਕੁਛ ਬੈਠੇ ਸੀ ਉਸ ਅਸੀਂ ਜਥੇਬੰਦੀਆਂ ਸਾਡੀਆਂ ਨਹੀਂ ਸੀ ਉਹਦੇ ਵਿੱਚ ਉਹ ਇਕੱਲੇ ਆ ਗਏ ਸੀਗੇ ਉਹਨਾਂ ਨਾਲ ਸਾਡੇ ਨਾਲ ਪੂਰੀ ਤਰ੍ਹਾਂ ਸਲਾਹ ਨਹੀਂ ਸੀ ਕੀਤੀ ਸਾਰੀਆਂ ਸਟੇਟਾਂ ਨਾਲ ਸਲਾਹ ਤੋਂ ਬਿਨਾਂ ਬੈਠ ਗਏ ਸੀ ਉਹਦੇ ਕਰਕੇ ਸਾਡਾ ਜਿਹੜਾ ਮੋਰਚਾ ਇਹ ਉਹਨਾਂ ਨੇ ਇਹਨਾਂ ਨੇ ਪਿੱਛੇ ਧੱਕਤਾ ਸੋ ਅੱਜ ਜਿਹੜੀਆਂ ਮੰਗਾਂ ਜਿਸ ਲੱਗਦਾ ਕਿ ਅੱਜ ਦੇ ਵਿੱਚ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਸਾਰੀਆਂ ਇਕੱਠੀਆਂ ਨੇ ਸਾਰੇ ਮੋਰਚੇ ਇਕੱਠੇ ਅੱਜ ਦੇ ਵਿੱਚ हां आज तकरीबन सारीं ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਇਸ ਤਰ੍ਹਾਂ ਅਸੀਂ ਇਕੱਠੇ ਹੋ ਜਾਣਾ ਅੱਗੇ ਵੀ ਅਸੀਂ ਇਕੱਠੇ ਹੋਏ ਸੀਗੇ ਤੇ ਇਕੱਠੇ ਹੋ ਕੇ ਇੱਕ ਵੱਡਾ ਕੋ ਮੀਟਿੰਗ ਚੱਲ ਰਹੀ ਹੈ ਕੋਈ ਗੱਲਬਾਤ ਚੱਲ ਰਹੀ ਹੈ ਵਿੱਚ ਸਾਡੀਆਂ ਕਮੇਟੀਆਂ ਬਣੀਆਂ ਹੋਈਆਂ ਨੇ ਉਹ ਗੱਲਾਂ ਚੱਲ ਰਹੀਆਂ ਨੇ ਤੇ ਜਦ ਕੋਈ ਵੱਡਾ ਮੋਰਚਾ ਲੱਗ ਗਿਆ ਤਾਂ ਸਾਰੇ ਕੋਈ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਚ ਦੁਬਾਰਾ ਮੋਰਚਾ ਮਨਾਉਣ ਦੀ ਕੋਈ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ हां ਕਿਉਂਕਿ ਲੋਕਾਂ ਨੇ ਇਕੱਠੇ ਕਰ ਦੇਣਾ ਹੁੰਦਾ ਜਾ ਲੋਕ ਟਾਂਗ ਲੱਗੇ ਸਾਡੇ ਮਗਰ ਪੇ ਖੜ ਗਏ ਵੀ ਹੋਵੋ ਇਕੱਠੇ ਅਸੀਂ ਆਪੇ ਇਕੱਠੇ ਹੋ ਜਾਈਏ ਕੌਮੀਨ ਸਾਹਿਬ ਮੋੜ ਤੇ ਤੇ ਮੇਰੀ ਸੋ ਬਿਲਕੁਲ ਇਹਨਾਂ ਲਕਾਲ ਸਾਹਿਬ ਜਿਨ੍ਹਾਂ ਨੇ ਕਿਹਾ ਕਿ ਜਿਹੜੇ ਕਿਸਾਨ ਜਥੇਬੰਦੀਆਂ ਨੇ ਕਿਸਾਨ ਆਗੂ ਨੇ ਜਿਹੜੇ ਉਹ ਲਗਾਤਾਰ ਜਿਹੜੇ ਇਕੱਠੇ ਹੋਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਬਿਲਕੁਲ ਹਰ ਮੀਟਿੰਗ ਦੇ ਵਿੱਚ ਜੇ ਕੋਈ ਵੀ ਮੀਟਿੰਗ ਹੋਈ ਹੈ ਤਾਂ ਉਸ ਮੀਟਿੰਗ ਦੇ ਵਿੱਚ ਇਕੱਠੇ ਹੋਣ ਦੀ ਜਿਹੜੀ ਗੱਲਬਾਤ ਚੱਲੀ ਹੈ ਰਣਨੀਤੀ ਹੋਈ ਹੈ ਕਮੇਟੀਆਂ ਬਣੀਆਂ ਨੇ ਸੋ ਇਹ ਕਮੇਟੀਆਂ ਲਗਾਤਾਰ ਕਦੋਂ ਆਗੂ ਇਕੱਠੇ ਹੋਣਗੇ ਕਦੋਂ ਕਿਸਾਨ ਲੀਡਰ ਇਕੱਠੇ ਹੋਣਗੇ ਤੇ ਕਦੋਂ ਦੁਬਾਰਾ ਮੋੜ ਫੇਰ ਉਹੀ ਮੋਰਚਾ ਜਿਹੜਾ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਬਣਾਉਣਗੇ ਸੋ ਬਿਲਕੁਲ ਆਪਾਂ ਲੋਕਾਂ ਦੀਆਂ ਗੱਲਾਂ ਸੁਣੀਆਂ ਆਗੂਆਂ ਦੀਆਂ ਗੱਲਾਂ ਸੁਣੀਆਂ ਕਿਸਾਨਾਂ ਦੀਆਂ ਸੁਣੀਆਂ ਔਰ ਸਾਰਿਆਂ ਨੇ ਮੰਗਾਂ ਕੀਤੀ ਹੈ ਕਿ ਜਿੰਨੇ ਵੀ ਵਕ ਵਕ ਪੂਰੇ ਦੇਸ਼ ਦੇ ਜਾਂ ਜੇਲਾਂ ਦੇ ਵਿੱਚ ਬ ਉਨ੍ਹਾਂ ਦੀ ਰਿਹਾਈ ਹੋਣੀ ਚਾਹੀਦੀ ਹੈ ਜਦੋਂ ਕਿਸੇ ਅਜਿਹੇ ਵਿਸ਼ੇਸ਼ ਵਿਅਕਤੀ ਨੂੰ ਜਿਸ ਦੇ ਉੱਪਰ ਦੋ ਦੋ ਲਗਾਤਾਰ ਕੇਸ ਚੱਲ ਰਹੇ ਆ 10-10 ਸਾਲ ਦੀ ਸਜ਼ਾ ਹੋਈ ਹੈ ਉਹ ਹਰ ਦੋ ਮਹੀਨੇ ਬਾਅਦ ਤਿੰਨ ਮਹੀਨੇ ਬਾਅਦ ਕਈ ਵਾਰ 20-25 ਦਿਨ ਬਾਅਦ ਵੀ ਜੇਲ੍ਹ ਤੋਂ ਬਾਹਰ ਪੈਰੋਲ ਤੇ ਆਉਂਦਾ ਪਰ ਉਹ ਲੋਕ ਬੰਦੀ ਸਿੰਘ ਜਿਨ੍ਹਾਂ ਨੇ ਸਜ਼ਾ ਪੂਰੀਆਂ ਕੀਤੀਆਂ ਸੋ ਸਜ਼ਾ ਲੋੜ ਤੋਂ ਵੱਧ ਜਿਹੜਾ ਸਜ਼ਾ ਜਿੰਨੀ ਹੋਈ ਆ ਉਸ ਤੋਂ ਵੱਧ ਸਮਾਂ ਕੱਟ ਚੁੱਕੇ ਆ ਪਰ ਅੱਜ ਉਹਨਾਂ ਨੂੰ ਰਿਹਾਨ ਨਹੀਂ ਕੀਤਾ ਜਾ ਰਿਹਾ ਕਿ ਕਾਨੂੰਨ ਵੱਖ ਹੈ ਕਿ ਸਭ ਲਈ ਕਾਨੂੰਨ ਇੱਕ ਨਹੀਂ ਹੈ ਸੋ ਇਹਨਾਂ ਮੰਗਾਂ ਨੂੰ ਲੈ ਕੇ ਅੱਜ ਸ਼ੰਭੂ ਬਾਰਡਰ ਜਿਹੜਾ ਰੁਕਿਆ ਗਿਆ ਸੀਗਾ ਸੋ ਲੋਕਾਂ ਦੇ ਅੰਦਰ ਸਹਿਮ ਜ਼ਰੂਰ ਰਿਹਾ ਆਸ-ਪਾਸ ਪਿੰਡਾਂ ਦੇ ਲੋਕਾਂ ਦੇ ਜਿਨ੍ਹਾਂ ਦਾ ਕਾਰੋਬਾਰ ਚੱਲਦਾ ਪੈਟਰੋਲ ਪੰਪ ਢਾਬੇ ਦੁਕਾਨਦਾਰੀਆਂ ਹੋਰ ਜਿਨ੍ਹਾਂ ਤੇ ਵੀ ਰੁਜ਼ਗਾਰ ਇਸ ਰੋਡ ਦੇ ਨਾਲ ਜੁੜੇ ਆ ਜਾਂ ਜਿਹੜੇ ਮੁਲਾਜ਼ਮ ਜਾਂ ਸਕੂਲ ਦੇ ਬਤਿਆਰਥੀ ਜਿਹੜੇ ਡੇਲੀ ਅਪ ਡਾਊਨ ਕਰਨ ਵਾਲੇ ਆ ਉਹਨਾਂ ਦੇ ਦਿਲਾਂ ਸਹਿਮ ਜ਼ਰੂਰ ਸੀ ਕਿ ਪਹਿਲਾਂ ਵਾਲਾ ਮਾਹੌਲ ਨਾ ਹੋਵੇ ਸੋ ਇਸ ਕਰਕੇ ਅੱਜ ਸਾਰਾ ਦਿਨ ਇਹ ਜਿਹੜਾ ਰੋਡ ਹੈ ਬੰਦ ਰਿਹਾ ਪਰ ਉੱਥੋਂ ਮੋਰਚੇ ਵੱਲੋਂ ਅਜੇ ਤੱਕ ਕੋਈ ਫੈਸਲਾ ਨਹੀਂ ਕਿ ਦੁਬਾਰਾ ਫਿਰ ਕਦੋਂ ਆਇਆ ਜਾਏਗਾ ਜਾਂ ਦਿੱਲੀ ਕਦੋਂ ਕੋਈ ਕੁੱਝ ਕੀਤਾ ਜਾਵੇਗਾ ਇਹ ਫੈਸਲਾ ਆਜੇ ਕਦੋਂ ਹੋਏਗਾ ਜਾਂ ਦੁਬਾਰਾ ਕੋਈ ਮੋਰਚਾ ਕਿਸਾਨਾਂ ਨਾਲ ਰਲ ਕੇ ਦੁਬਾਰਾ ਫਿਰ ਮੋਰਚਾ ਬਣਾਇਆ ਜਾਏਗਾ ਜਾਂ ਫਿਰ ਦੁਬਾਰਾ ਫਿਰ ਪਹਿਲਾ ਵਾਂਗੂ ਹੀ ਕੋਈ ਪੱਕਾ ਮੋਰਚਾ ਕਿਤੇ ਲਾਉਣ ਦੀ ਜਿਹੜੀ ਤਜਵੀਜ਼ ਹੈ ਜਿਹੜੀ ਉਹ ਰੱਖੀ ਜਾਏਗੀ ਅਜੇ ਮੀਟਿੰਗਾਂ ਹੋਣੀਆਂ ਬਾਕੀ ਇਹ ਸਾਰਿਆਂ ਦੀਆਂ ਸੋ ਸਾਰੇ ਆਗੂ ਕਿਸਾਨ ਆਗੂ ਨੇ ਵੀ ਕਿਹਾ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੇ ਜਿੰਨੇ ਕਿਸਾਨ ਆਗੂ ਆ ਜਿੰਨੇ ਕਿਸਾਨ ਤੇ ਰਾਂ ਸਾਰੀਆਂ ਇਕੱਠੀਆਂ ਹੋ ਜਾਣ ਸੋ ਅੱਜ ਦੇ ਪ੍ਰੋਗਰਾਮ ਚ ਚੇਨਈ ਮੈਨੂ ਦੇ ਇਜਾਜ਼ਤ ਧੰਨਵਾਦ